ਪਿੰਡ ਦੇ ਵਿੱਚ ਪਹਿਲੀ ਵਾਰ ਅਜਿਹੀ ਖੌਫਨਾਕ ਵਾਰਦਾਤ ਦੇਖਣ ਨੂੰ ਮਿਲੀ ਹੈ, ਜਿਸ ਤੋਂ ਬਾਅਦ ਹਰ ਕੋਈ ਸੁੰਨ ਹੋ ਗਿਆ। ਘਰ ਦੇ ਵਿੱਚ ਇੱਕ ਔਰਤ ਇਕੱਲੀ ਸੀ। ਪਤਾ ਲੱਗਿਆ ਕਿ ਉਸ ਦਾ ਝਗੜਾ ਉਸ ਦੀ ਨੂੰਹ ਦੇ ਨਾਲ ਚੱਲ ਰਿਹਾ ਸੀ, ਪਰ ਇਸ ਦੇ ਵਿਚਾਲੇ ਹੀ ਇਸ ਸੱਸ ਦੀ ਮ੍ਰਿਤਕ ਦੇਹ ਮਿਲਣ ਤੋਂ ਬਾਅਦ ਸਨਸਨੀ ਫੈਲ ਗਈ। ਮੋਗਾ ਦੇ ਪਿੰਡ ਖੋਸਾ ਰਣਧੀਰ ਦਾ ਇਹ ਮਾਮਲਾ, ਜਿੱਥੇ ਪਚਵੰਜਾ ਸਾਲ ਦੀ ਔਰਤ ਨੂੰ ਜਦੋਂ ਦੇਖਿਆ ਗਿਆ ਤਾਂ ਹਰ ਕੋਈ ਦੰਗ ਹੋ ਗਿਆ ਕਿ ਕਿੰਜ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਨੂੰ ਵੱਢਿਆ ਟੁੱਕਿਆ ਗਿਆ। ਇਸ ਔਰਤ ਦਾ ਨਾਮ ਮਹਿੰਦਰ ਕੌਰ ਹੈ ਅਤੇ ਇਸ ਦਾ ਪਤੀ ਦੱਸਦਾ ਹੈ ਕਿ ਉਹ ਸਵੇਰੇ ਗਿਆਰਾਂ ਵਜੇ ਕਿਸੇ ਕੰਮ ਨੂੰ ਲੈ ਕੇ ਘਰ ਤੋਂ ਬਾਹਰ ਗਿਆ ਸੀ। ਕਰੀਬ ਇੱਕ ਘੰਟੇ ਬਾਅਦ ਹੀ ਉਹ ਵਾਪਸ ਆ ਗਿਆ, ਪਰ ਜਿਵੇਂ ਹੀ ਉਸਨੇ ਵਾਪਸ ਆ ਕੇ ਆਪਣੀ ਪਤਨੀ ਨੂੰ ਦੇਖਿਆ ਤਾਂ ਉਹ ਖੂਨ ਦੇ ਨਾਲ ਲਥਪਥ ਪਈ ਸੀ। ਉਸ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਇਸ ਦੀ ਜਾਣਕਾਰੀ ਤੁਰੰਤ ਹੀ ਪੁਲਿਸ ਨੂੰ ਦਿੱਤੀ ਗਈ ਸੀ। ਪਿੰਡ ਦੇ ਸਰਪੰਚ ਅਤੇ ਪਰਿਵਾਰਕ ਮੈਂਬਰ ਦੱਸਦੇ ਨੇ ਕਿ ਘਰ ਦੇ ਵਿੱਚ ਦੋ ਪੁੱਤ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਅਲੱਗਾ ਘਰ ਦੇ ਵਿੱਚ ਅਤੇ ਦੂਸਰਾ ਵਿਦੇਸ਼ ਦੇ ਵਿੱਚ ਰਹਿੰਦਾ ਹੈ। ਵਿਦੇਸ਼ ਦੇ ਵਿੱਚ ਰਹਿੰਦੇ ਪੁੱਤ ਦੀ ਘਰਵਾਲੀ ਦੇ ਨਾਲ ਹੀ ਇਸ ਸੱਸ ਦਾ ਝਗੜਾ ਚੱਲ ਰਿਹਾ ਸੀ, ਕਿਉਂਕਿ ਉਹ ਖਰਚਾ ਪਾਣੀ ਚਾਹੁੰਦੀ ਸੀ ਤਾਂ ਕਿ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਸਕੇ, ਪਰ ਇਸ ਦੇ ਵਿਚਾਲੇ ਹੀ ਇਸ ਮਾਂ ਦੀ ਮ੍ਰਿਤਕ ਦੇਹ ਮਿਲਣ ਤੋਂ ਬਾਅਦ ਸਾਰਾ ਮਾਮਲਾ ਸ਼ੱਕੀ ਜਾਪ ਰਿਹਾ ਹੈ। ਪੁਲਿਸ ਦਾ ਕਹਿਣਾ ਹੈ ਜਾਂਚ ਪੜਤਾਲ ਤੋਂ ਬਾਅਦ ਹੀ ਕੁਝ ਆਖਿਆ ਜਾ ਸਕਦਾ ਹੈ। ਦੱਸਦੇ ਕਿ ਇਸ ਮੌਕੇ ਤੇ ਅਲੱਗਾ ਕਮਰੇ ਦੇ ਵਿੱਚ ਰਹਿੰਦੀ ਨੂੰਹ ਉਸ ਸਮੇਂ ਮੌਜੂਦ ਸੀ, ਪਰ ਇੱਧਰ ਸੱਸ ਦੇ ਨਾਲ ਕੀ ਕੁਝ ਵਾਪਰਿਆ, ਇਸ ਨੂੰ ਲੈ ਕੇ ਜਾਂਚ ਪੜਤਾਲ ਤੋਂ ਬਾਅਦ ਹੀ ਕੁਝ ਸਾਹਮਣੇ ਆਵੇਗਾ।
ਮੈਂ ਸਰਪੰਚ ਜਰਨੈਲ ਸਿੰਘ ਜੀ, ਖੋਸਾ ਰਣਧੀਰ ਤੋਂ ਜੀ।
ਕਿਹੜੇ ਪਿੰਡ ਦੇ? ਇੱਕ ਮਾਮਲਾ ਹੈ ਕਤਲ ਦਾ, ਕੀ ਮਾਮਲਾ ਕੀ?
ਹਾਂਜੀ, ਜੋ ਅੱਜ ਕਤਲ ਸਾਡੇ ਪਿੰਡ ਹੋਇਆ, ਪਹਿਲਾ ਹੀ ਕਤਲ ਹੋਇਆ, ਬਹੁਤ ਮਾੜੀ ਗੱਲ ਹੋਈ ਹੈ ਜੀ ਇਹ ਗੱਲ ਦੀ।
ਕੌਣ,
ਕਿਵੇਂ ਹੋਇਆ? ਮਾਤਾ ਜੀ ਦੀ ਕਿੰਨੀ ਕੁ ਉਮਰ ਸੀ? ਕੀ ਪਹਿਲਾਂ ਵੀ ਕੋਈ
ਮਾਤਾ ਲਗਭਗ ਪੈਂਹਠ ਸਾਲ ਉਮਰ ਸੀਗੀ ਜੀ। ਜਿਹੜੇ ਬਜ਼ੁਰਗ ਸੀ ਮੇਰੇ ਕੋਲ ਗਏ ਸੀਗੇ, ਉਹਨਾਂ ਦਾ ਕੱਲ੍ਹ ਨੂੰ ਇੱਕ ਵੂਮਨ ਸੈੱਲ 'ਚ ਕੇਸ ਸੀ, ਉਹਦੇ ਬਾਰੇ ਡਿਸਕਸ ਕਰਨ ਵਾਸਤੇ ਮੇਰੇ ਕੋਲ ਦੁਕਾਨ 'ਤੇ ਗਏ ਉਹ। ਜੋ ਲਗਭਗ ਦਸ ਕੁ ਵਜੇ ਮੇਰੇ ਕੋਲ ਗਏ ਅਤੇ ਬਾਰਾਂ ਵਜੇ ਹੀ ਵਾਪਸ ਆਏ ਆ। ਮੈਂ ਬਾਰਾਂ ਵਜੇ ਦੇ ਘਰ ਰੁਕ ਗਿਆ ਜੀ, ਨਾਲ ਹੀ ਮੇਰਾ ਘਰ ਆ ਦਸ ਕੁ ਘਰ ਛੱਡ ਕੇ, ਅਤੇ ਬਜ਼ੁਰਗ ਘਰ ਆ ਗਏ ਜੀ। ਜੋ ਬਜ਼ੁਰਗ ਨੇ ਆ ਕੇ ਦੇਖਿਆ ਜੀ ਮਾਤਾ ਦੀ ਲਾਸ਼ ਆ ਲੱਥ-ਪੱਥ ਹੋਈ ਪਈ ਆ। ਉਹਨਾਂ ਨੂੰ ਐਂ ਹੋਇਆ ਗਰਮੀ 'ਚ ਕਿਤੇ ਮੰਜੇ 'ਤੇ ਡਿੱਗਣ ਕਰਕੇ ਸਿਰ ਵੱਜ ਗਿਆ ਉਹਦਾ, ਕਿਤੇ ਖੂਨ ਡੁੱਲਿਆ। ਉਹ ਮੈਨੂੰ ਜਲਦਬਾਜ਼ੀ ਮੈਨੂੰ ਬੁਲਾਉਣ ਵਾਸਤੇ ਘਰੋਂ ਗਏ ਆ। ਉਹਨਾਂ ਤੋਂ ਪਹਿਲਾਂ ਮੈਂ ਆ ਗਿਆ ਦੁਕਾਨ, ਤਾਇਆ ਦੀ ਦੁਕਾਨ ਨਾਲ ਮੇਰੇ ਘਰ ਦੇ। ਉਹਨਾਂ ਨੂੰ ਬੁਲਾਉਣ ਵਾਸਤੇ ਲੱਗ ਖੜ੍ਹ ਕੇ ਅਤੇ ਮੈਂ ਉਹਨਾਂ ਤੋਂ ਆਉਣ ਤੋਂ ਪਹਿਲਾਂ ਮੈਂ ਇਹਨਾਂ ਦੇ ਘਰ ਆਇਆ। ਆ ਕੇ ਦੇਖਿਆ ਜੋ ਮਾਤਾ ਦੇ ਜਿਹੜਾ ਸਰੀਰ 'ਤੇ ਕੱਟ ਲੱਗੇ ਸੀਗੇ, ਬਹੁਤ ਜ਼ਿਆਦਾ ਖੂਨ ਡੁੱਲਿਆ ਹੋਇਆ ਸੀਗਾ। ਅਤੇ ਮੈਂ ਉਹਨਾਂ ਨੂੰ ਰੋਕਤਾ, ਮੈਂ ਕਿਹਾ ਇਹ ਉਵੇਂ ਅਟੈਕ ਵਾਲਾ ਸ਼ਿਕਾਇਤ ਨਹੀਂ ਗੀ, ਇਹ ਸ਼ਿਕਾਇਤ ਹੋਰ ਆ। ਮੈਂ ਕਿਹਾ ਲੁੱਟ ਖੋਹ ਵਾਲਾ ਮਸਲਾ ਜਾਂ ਵੱਢ ਟੁੱਕ ਵਾਲਾ ਮਸਲਾ ਇਹ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਬਜ਼ੁਰਗ ਦਸ ਵਜੇ ਗਏ, ਬਾਰਾਂ ਵਜੇ ਅਸੀਂ ਵਾਪਸ ਆਏ ਆ ਜੀ। ਬਾਰਾਂ ਵਜੇ ਤੋਂ ਪਹਿਲਾਂ, ਗਿਆਰਾਂ ਤੋਂ ਬਾਰਾਂ ਦੇ ਵਿੱਚ ਵਿੱਚ ਹੋਈ ਹੈ ਜੀ ਇਹ ਤਕਰੀਬਨ।
ਕਿੰਨੇ ਬੱਚੇ ਜੀ ਇਹਨਾਂ ਦੇ?
ਇਹਨਾਂ ਦੋ ਬੇਟੇ ਆ ਜੀ।
ਕਿੱਥੇ ਰਹਿੰਦੇ ਨੇ ਜੀ?
ਜਿਹੜਾ ਵੱਡਾ ਬੇਟਾ ਬਲਵੀਰ ਸਿੰਘ, ਉਹ ਇਹਨਾਂ ਦਾ ਪੁਰਾਣਾ ਘਰ ਪਿੰਡ ਦੇ ਵਿੱਚ ਆ ਜੀ, ਇੱਥੋਂ ਅੱਧਾ ਕਿਲੋਮੀਟਰ ਸਾਈਡ 'ਤੇ ਆ ਜੀ। ਉਹ ਪਟਵਾਰੀ ਨਾਲ ਕੰਮ ਕਰਦਾ, ਧਰਮਕੋਟ ਜੋਬ ਕਰਦਾ ਮੁੰਡਾ, ਉਹ ਉਸ ਘਰ ਵਿੱਚ ਰਹਿੰਦੇ ਆ ਜੀ। ਇੱਕ ਬੇਟਾ ਪੰਜ ਸਾਲ ਪਹਿਲਾਂ ਜਿਹੜਾ ਬਲਜਿੰਦਰ ਸਿੰਘ, ਛੋਟਾ ਬੇਟਾ ਬਲਜਿੰਦਰ ਸਿੰਘ, ਉਹ ਦੁਬਈ ਗਿਆ ਜੀ, ਪੰਜ ਸਾਲ ਪਹਿਲਾਂ ਦਾ ਗਿਆ, ਦੋ ਸਾਲ ਪਹਿਲਾਂ ਗੇੜਾ ਲੱਗ ਗਿਆ ਜੀ ਉੱਥੇ। ਇੱਕ ਨੂੰਹ ਰਾਣੀ ਘਰ 'ਚ ਰਹਿ ਰਹੀ ਨਾਲ ਜੀ ਇਹਨਾਂ ਦੇ।
ਇਕੱਲੇ ਰਹਿੰਦੇ?
ਇਹ ਜਿਹੜਾ ਕੇਸ ਵੂਮਨ ਸੈੱਲ 'ਚ ਚੱਲ ਰਿਹਾ, ਪਤਾ ਕਾਹਦਾ ਕੋਈ ਕੀ ਹੈ?
ਇਹਨਾਂ ਦਾ ਜਿਹੜੀ ਨੂੰਹ ਰਾਣੀ ਨੇ ਖਰਚੇ ਦਾ ਪਾਇਆ ਸੀ, ਕਹਿੰਦੀ ਮੈਨੂੰ ਘਰੇ ਮੈਂ ਤੰਗ ਪਰੇਸ਼ਾਨ ਆ, ਜਿਹੜਾ ਮੁੰਡਾ ਬਾਹਰ ਮੈਨੂੰ ਖਰਚਾ ਭੇਜਦਾ ਨੀਗਾ, ਮੇਰੇ ਜਿਹੜੇ ਬੱਚੇ ਦੋ ਪੜ੍ਹਦੇ ਆ ਉਹਨਾਂ ਦਾ ਫੀਸ ਫੂਸ ਦੇ ਪੜ੍ਹਾਈ ਪੜੂਈ ਕਰਾਉਣ ਜੀ, ਉਹਦੇ ਕਰਕੇ ਇਹਨਾਂ ਨੇ ਪਾਇਆ ਸੀਗਾ ਉੱਥੇ ਜੀ ਗੋਬਿੰਦ ਸਿੰਘ 'ਚ।
ਮਾਤਾ ਇਕੱਲਾ ਹੀ ਸੀ ਘਰੇ?
ਮਾਤਾ ਇਕੱਲੇ ਸੀਗੇ ਜਿਹੜੀ, ਬਾਕੀ ਉਹ ਇਹ ਜਿਹੜੇ ਦੋ ਮਾਤਾ ਜਿਹੜੀ ਕੋਠੀ 'ਚ ਰਹਿੰਦੇ, ਦੋ ਕੋਠੀ ਟੋਟੇ ਦੋ ਹੋਏ, ਇੱਕ ਦੋ ਕਮਰੇ ਉਹਨਾਂ ਕੋਲੇ, ਦੋ ਕਮਰੇ ਦੂਜੇ ਘਰ ਕੋਲੇ ਆ। ਉਹ ਆਪਦੇ ਰੂਮ 'ਚ ਸੀਗੀ ਜਿਹੜੀ ਨੂੰਹ ਰਾਣੀ ਸੀ ਇਹਨਾਂ ਦੀ ਜੀ, ਤੇ ਉਸ ਟਾਈਮ ਮਾਤਾ ਜੀ ਘਰੇ ਇਕੱਲੇ ਸੀਗੇ ਜੀ।
ਕੋਈ ਸ਼ੱਕ ਲੱਗਦਾ ਕਿਸੇ ਤੇ ਕੋਈ ਉਹਨਾਂ ਨਾਲ?
ਵੇਖੋ ਜੀ, ਪਹਿਲਾਂ ਹੀ ਮਸਲਾ ਹੋਇਆ ਸਾਡੇ ਪਿੰਡ, ਜਦੋਂ ਪਿੰਡ ਵਸਿਆ, ਜਿੰਨਾ ਬੇਰਹਿਮੀ ਨਾਲ ਕਤਲ ਹੋਇਆ, ਇਹ ਬਹੁਤ ਮਾੜੀ ਗੱਲ ਹੈ। ਪਹਿਲਾਂ ਹੀ ਕੇਸ ਆਇਆ ਜੀ ਤੇ ਕੋਈ ਸਾਡੀ ਸਮਝ ਨਹੀਂ। ਬਾਕੀ ਜਿਹੜੀ ਪੁਲਿਸ ਪਾਰਟੀ ਆ ਉਹਦੀ ਕਰਦੀ ਵੀ ਪੁੱਛਗਿੱਛ ਕਰਦੀ ਪਈ ਆ। ਮੌਕੇ ਦਾ ਕੇ ਐਸ ਸਾਹਿਬ ਨੂੰ ਫੋਨ ਲਾਇਆ ਸੀ, ਥਾਣੇ ਫੋਨ ਲਾਇਆ ਜੀ, ਪੰਜ ਸੱਤ ਮਿੰਟ 'ਚ ਪਹੁੰਚ ਗਏ ਤੇ ਸਾਡੇ ਪਿੰਡ ਜੀ ਉਹ। ਬਾਕੀ ਡੀਐਸਪੀ ਸਾਹਿਬ ਆਏ ਹੋਏ ਆ ਜੀ, ਵੱਖ ਵੱਖ ਮਹਿਕਮੇ ਤੋਂ ਵੱਖ ਵੱਖ ਟੀਮਾਂ ਆਈਆਂ ਹੋਈਆਂ ਜੀ।
ਅ, ਬੇਰਹਿਮੀ ਨਾਲ ਕਤਲ ਕੀਤਾ ਗਿਆ ਇੱਕ ਮਾਤਾ ਦਾ। ਕੀ ਹੁਣ ਤੱਕ ਦੀ ਅ, ਜਾਣਕਾਰੀ ਪ੍ਰਾਪਤ ਹੋਈ ਹੈ? ਕੀ ਮਹਿਲਾ ਦਾ ਨਾਂ ਤੇ ਕੌਣ-ਕੌਣ ਘਰੇ ਸੀਗਾ ਜਦੋਂ ਕਤਲ ਹੋਇਆ, ਸਾਰੀ ਜਾਣਕਾਰੀ ਸਰ।
ਇਹ ਅ, ਇਤਲਾਹ ਮਿਲੀ ਸੀ ਵੀ ਇੱਕ ਲੇਡੀ ਦਾ ਖੋਸਾ ਰਣਧੀਰ ਪਿੰਡ ਦੇ ਵਿੱਚ ਕਤਲ ਹੋਇਆ। ਆ ਕੇ ਪਤਾ ਲੱਗਿਆ ਮਹਿੰਦਰ ਕੌਰ ਆ, ਸੱਠ ਬਾਹਠ ਸਾਲ ਉਮਰ ਆ ਲਗਭਗ ਇਹਨਾਂ ਦੀ, ਤੇ ਨਾਲ ਇਹਨਾਂ ਦੇ ਘਰੇ ਇਹਨਾਂ ਦਾ ਪਤੀ ਦਰਸ਼ਨ ਸਿੰਘ ਰਹਿੰਦਾ ਸੀ। ਉਦੋਂ ਜਿਹੜਾ ਕਿਤੇ ਉਹ ਕੰਮ ਕਰ ਗਿਆ ਹੋਇਆ ਸੀ। ਇਹ ਜਿਹੜੀ ਵਾਰਦਾਤ ਆ ਗਿਆਰਾਂ ਤੋਂ ਬਾਰਾਂ ਦੇ ਦਰਮਿਆਨ ਹੋਈ ਆ ਹੁਣ ਦਿਨੇ। ਅੱਗੇ ਹੁਣ ਪੜਤਾਲ ਕਰਦੇ ਆ। ਮਹਿਲਾ ਦੀ ਡੈੱਡ ਬੋਡੀ ਪਈ ਆ, ਉੱਤੇ ਤੇਜ਼ਧਾਰ ਹਥਿਆਰਾਂ ਦੇ ਕਾਫੀ ਚੰਡ ਲੱਗੇ ਹੋਏ ਆ। ਕਿਸ ਤਰ੍ਹਾਂ ਕਤਲ ਹੋਇਆ ਟ੍ਰੇਸ ਕਰ ਲਾਂਗੇ, ਸ਼ੁਰੂ ਕੀਤਾ ਜੀ।
ਘ- ਘਰੇ ਕੌਣ ਸੀਗਾ ਸਰ ਉਸ ਟਾਈਮ?
ਘਰੇ ਤਾਂ ਵੱਖ ਘਰ 'ਚ ਰਹਿੰਦੇ, ਵੱਖ ਪੋਰਸ਼ਨ ਦੇ ਵਿੱਚ ਇੱਕ ਨੂੰਹ ਸੀ ਇਹਦੀ ਤੇ ਇਹਦਾ ਪਤੀ ਬਾਹਰ ਗਿਆ ਹੋਇਆ ਸੀ। ਇੰਨੇ ਹੀ ਪਰਿਵਾਰ ਆ, ਲੜਕਾ ਇਹਦਾ ਦੁਬਈ ਗਿਆ ਹੋਇਆ ਪਹਿਲਾਂ ਹੀ, ਇੱਥੇ ਹੈ ਨਹੀਂ।
ਤੇ ਉਹਨਾਂ ਨੇ ਦੱਸਿਆ ਨੂੰ ਤੋਂ ਪੁੱਛਿਆ ਜੀ ਕਿ
ਅਜੇ ਪੁੱਛਗਿੱਛ ਕਰਾਂਗੇ ਨਾ, ਇਹ ਤਾਂ ਬਿਆਨ ਲਿਖਦੇ ਆ, ਉਹਦਾ ਕਾਰਵਾਈ ਕਰਦੇ ਆ। ਬਾਕੀ ਚਾਰੇ ਪਾਸੇ ਜਿਹੜਾ ਸਾਇੰਟੀਫਿਕ ਵੀ ਆ, ਸਾਡੀ ਟੀਮ ਆਈ ਆ, ਫਿੰਗਰਪ੍ਰਿੰਟ ਵਗੈਰਾ ਦੇਂਦੇ ਜੇ ਕਿਤੇ ਕੋਈ ਹੋਊਗੀ।
ਕੀ ਲੱਗ ਹੀ ਰਿਹਾ ਜੀ, ਮ- ਮੁੱਢਲੀ ਜਾਂਚ ਚੋਂ ਕੀ ਲੱਗ ਰਿਹਾ?
ਮੁੱਢਲੀ ਜਾਂਚ ਤੋਂ ਸਮਾਨ ਵੀ ਖਿਲਾਰਿਆ ਹੋਇਆ ਹੈ, ਲੁੱਟ ਖੋਹ ਵੀ ਹੋ ਸਕਦੀ ਹੈ, ਪਰ ਲੁੱਟ ਖੋਹ ਨਹੀਂ ਲੱਗ ਰਹੀ ਜ਼ਿਆਦਾਤਰ, ਕੋਈ ਹੋਰ ਕੋਈ ਵਜ੍ਹਾ ਲੱਗ ਰਹੀ ਹੈ ਜਿਹੜਾ ਦੇਖ ਲੈਂਦੇ ਆ।
ਕੋਈ ਝਗੜਾ ਝੁਗੜਾ ਵੀ ਚੱਲ ਰਿਹਾ ਸੀ ਇਹਨਾਂ ਦਾ?
ਅਜੇ ਨਹੀਂ, ਅਜੇ ਪੱਕਾ ਕੁਛ ਨਹੀਂ ਕਹਿ ਸਕਦੇ ਇਸ ਬਾਰੇ, ਅਜੇ ਤਾਂ ਅਸੀਂ ਸ਼ੁਰੂ ਕੀਤਾ। ਪੁੱਛਦੇ ਹਾਂ, ਉਹ ਲੇਡੀ ਦਾ ਪਤੀ ਦਾ ਬਿਆਨ ਲਿਖਦੇ ਹਾਂ ਵੀ ਉਹ ਕੀ ਕਹਿੰਦਾ, ਫਿਰ ਉਹਦੇ ਮੁਤਾਬਕ ਅੱਗੇ ਤਫਤੀਸ਼ ਕਰਾਂਗੇ।
ਠੀਕ ਸਰ।
ਇੱਕ ਹੋਰ ਔਰਤ ਨੂੰ ਖਤਮ ਕਰਨ ਦਾ ਮਾਮਲਾ ਸਾਹਮਣੇ ਆਇਆ ਅਤੇ ਇਹ ਮਾਮਲਾ ਉਦੋਂ ਵਾਪਰਿਆ ਜਦੋਂ ਇਹ ਔਰਤ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ ਗਈ ਹੋਈ ਸੀ। ਲੁਧਿਆਣਾ ਦੇ ਗਿੱਲ ਰੋਡ ਤੇ ਸਥਿਤ ਰੇਲਵੇ ਲਾਈਨ ਦੇ ਕੋਲ ਖੇਤਾਂ ਦੇ ਵਿੱਚੋਂ ਇਸ ਔਰਤ ਦੀ ਮ੍ਰਿਤਕ ਦੇਹ ਮਿਲੀ ਹੈ, ਜਿਸ ਦਾ ਨਾਮ ਸੰਦੀਪ ਕੌਰ ਦੱਸਿਆ ਜਾ ਰਿਹਾ ਹੈ। ਔਰਤ ਨੂੰ ਗਲਾ ਕੱਟ ਕੇ ਉਸ ਦੀ ਜਾਨ ਲੈਣ ਦਾ ਇਹ ਮਾਮਲਾ ਦੱਸਿਆ ਗਿਆ। ਰਿਪੀਟ। ਔਰਤ ਦੀ ਜਾਨ ਗਲਾ ਕੱਟ ਕੇ ਲਈ ਗਈ ਦੱਸਿਆ ਜਾ ਰਿਹਾ ਹੈ। ਲੋਕਾਂ ਦੇ ਵੱਲੋਂ ਮ੍ਰਿਤਕ ਦੇਹ ਦੇਖਣ ਤੋਂ ਬਾਅਦ ਰੌਲਾ ਪਾਇਆ ਗਿਆ। ਲੋਕ ਇਕੱਠੇ ਹੋ ਗਏ ਅਤੇ ਪੁਲਿਸ ਨੂੰ ਇਸ ਸੰਬੰਧੀ ਸੂਚਿਤ ਕੀਤਾ ਗਿਆ। ਫਿਲਹਾਲ ਥਾਣਾ ਸਦਰ ਦੀ ਪੁਲਿਸ ਨੇ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਆਖਿਰਕਾਰ ਇਸ ਘਿਨਾਉਣੀ ਵਾਰਦਾਤ ਨੂੰ ਕਿਵੇਂ ਅਤੇ ਕਿਉਂ ਅੰਜਾਮ ਦਿੱਤਾ ਗਿਆ, ਇਸ ਨੂੰ ਲੈ ਕੇ ਪੁਲਿਸ ਹੀ ਬਿਹਤਰ ਜਾਂਚ ਪੜਤਾਲ ਤੋਂ ਮਗਰੋਂ ਦੱਸ ਸਕਦੀ ਹੈ। ਪਰ ਇਹ ਜ਼ਰੂਰ ਪਤਾ ਲੱਗਿਆ ਕਿ ਸੰਦੀਪ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ ਘਰੋਂ ਨਿਕਲੀ ਸੀ ਅਤੇ ਉਹ ਵਾਪਸ ਨਹੀਂ ਪਰਤੀ। ਖੇਤਾਂ ਦੇ ਵਿੱਚ ਉਸ ਦੀ ਮ੍ਰਿਤਕ ਦੇਹ ਇਸ ਹਾਲ ਦੇ ਵਿੱਚ ਬਰਾਮਦ ਹੋਈ ਹੈ।
ਮੈਂ ਸਰਪੰਚ ਜਰਨੈਲ ਸਿੰਘ ਜੀ, ਖੋਸਾ ਰਣਧੀਰ ਤੋਂ ਜੀ।
ਕਿਹੜੇ ਪਿੰਡ ਦੇ? ਇੱਕ ਮਾਮਲਾ ਹੈ ਕਤਲ ਦਾ, ਕੀ ਮਾਮਲਾ ਕੀ ਹੈ?
ਹਾਂਜੀ, ਜੋ ਅੱਜ ਕਤਲ ਸਾਡੇ ਪਿੰਡ ਹੋਇਆ, ਪਹਿਲਾਂ ਹੀ ਕਤਲ ਹੋਇਆ, ਬਹੁਤ ਮਾੜੀ ਗੱਲ ਹੋਈ ਹੈ ਜੀ ਇਹ ਗੱਲ ਦੀ।
ਕੌਣ,
ਕਿਵੇਂ ਹੋਇਆ? ਮਾਤਾ ਜੀ ਦੀ ਕਿੰਨੀ ਕੁ ਉਮਰ ਸੀ? ਕੀ ਪਹਿਲਾਂ ਵੀ ਕੋਈ
ਮਾਤਾ ਲਗਭਗ ਪੈਂਹਠ ਸਾਲ ਉਮਰ ਸੀਗੀ ਜੀ। ਜਿਹੜੇ ਬਜ਼ੁਰਗ ਸੀ ਮੇਰੇ ਕੋਲ ਗਏ ਸੀਗੇ, ਉਹਨਾਂ ਦਾ ਕੱਲ੍ਹ ਨੂੰ ਇੱਕ ਵੂਮਨ ਸੈੱਲ 'ਚ ਕੇਸ ਸੀ, ਉਹਦੇ ਬਾਰੇ ਡਿਸਕਸ ਕਰਨ ਵਾਸਤੇ ਮੇਰੇ ਕੋਲ ਦੁਕਾਨ 'ਤੇ ਗਏ ਉਹ। ਜੋ ਲਗਭਗ ਦਸ ਕੁ ਵਜੇ ਮੇਰੇ ਕੋਲ ਗਏ ਅਤੇ ਬਾਰਾਂ ਵਜੇ ਹੀ ਵਾਪਸ ਆਏ ਆ। ਮੈਂ ਬਾਰਾਂ ਵਜੇ ਦੇ ਘਰ ਰੁਕ ਗਿਆ ਜੀ, ਨਾਲ ਹੀ ਮੇਰਾ ਘਰ ਆ ਦਸ ਕੁ ਘਰ ਛੱਡ ਕੇ, ਅਤੇ ਬਜ਼ੁਰਗ ਘਰ ਆ ਗਏ ਜੀ। ਜੋ ਬਜ਼ੁਰਗ ਨੇ ਆ ਕੇ ਦੇਖਿਆ ਜੀ ਮਾਤਾ ਦੀ ਲਾਸ਼ ਆ ਲੱਥ-ਪੱਥ ਹੋਈ ਪਈ ਆ। ਉਹਨਾਂ ਨੂੰ ਐਂ ਹੋਇਆ ਗਰਮੀ 'ਚ ਕਿਤੇ ਮੰਜੇ 'ਤੇ ਡਿੱਗਣ ਕਰਕੇ ਸਿਰ ਵੱਜ ਗਿਆ ਉਹਦਾ, ਕਿਤੇ ਖੂਨ ਡੁੱਲਿਆ। ਉਹ ਮੈਨੂੰ ਜਲਦਬਾਜ਼ੀ ਮੈਨੂੰ ਬੁਲਾਉਣ ਵਾਸਤੇ ਘਰੋਂ ਗਏ ਆ। ਉਹਨਾਂ ਤੋਂ ਪਹਿਲਾਂ ਮੈਂ ਆ ਗਿਆ ਦੁਕਾਨ, ਤਾਇਆ ਦੀ ਦੁਕਾਨ ਨਾਲ ਮੇਰੇ ਘਰ ਦੇ, ਉਹਨਾਂ ਨੂੰ ਬੁਲਾਉਣ ਵਾਸਤੇ ਲੱਗ ਖੜ੍ਹ ਕੇ ਅਤੇ ਮੈਂ ਉਹਨਾਂ ਤੋਂ ਆਉਣ ਤੋਂ ਪਹਿਲਾਂ ਮੈਂ ਇਹਨਾਂ ਦੇ ਘਰ ਆਇਆ। ਆ ਕੇ ਦੇਖਿਆ ਜੋ ਮਾਤਾ ਦੇ ਜਿਹੜਾ ਸਰੀਰ 'ਤੇ ਕੱਟ ਲੱਗੇ ਸੀਗੇ, ਬਹੁਤ ਜ਼ਿਆਦਾ ਖੂਨ ਡੁੱਲਿਆ ਹੋਇਆ ਸੀਗਾ। ਅਤੇ ਮੈਂ ਉਹਨਾਂ ਨੂੰ ਰੋਕਤਾ, ਮੈਂ ਕਿਹਾ ਇਹ ਉਵੇਂ ਅਟੈਕ ਵਾਲਾ ਸ਼ਿਕਾਇਤ ਨਹੀਂ ਗੀ, ਇਹ ਸ਼ਿਕਾਇਤ ਹੋਰ ਆ। ਮੈਂ ਕਿਹਾ ਲੁੱਟ ਖੋਹ ਵਾਲਾ ਮਸਲਾ ਜਾਂ ਵੱਢ ਟੁੱਕ ਵਾਲਾ ਮਸਲਾ ਇਹ।
ਕਿੰਨੇ ਵਜੇ ਕੀ ਕਰਨਾ?
ਇਹ ਬਜ਼ੁਰਗ ਦਸ ਵਜੇ ਗਏ, ਬਾਰਾਂ ਵਜੇ ਅਸੀਂ ਵਾਪਸ ਆਏ ਆ ਜੀ। ਬਾਰਾਂ ਵਜੇ ਤੋਂ ਪਹਿਲਾਂ, ਗਿਆਰਾਂ ਤੋਂ ਬਾਰਾਂ ਦੇ ਵਿੱਚ ਵਿੱਚ ਹੋਈ ਹੈ ਜੀ ਇਹ ਤਕਰੀਬਨ।
ਕਿੰਨੇ ਬੱਚੇ ਜੀ ਇਹਨਾਂ ਦੇ?
ਇਹਨਾਂ ਦੋ ਬੇਟੇ ਆ ਜੀ।
ਕਿੱਥੇ ਰਹਿੰਦੇ ਨੇ ਜੀ?
ਜਿਹੜਾ ਵੱਡਾ ਬੇਟਾ ਬਲਵੀਰ ਸਿੰਘ, ਉਹ ਇਹਨਾਂ ਦਾ ਪੁਰਾਣਾ ਘਰ ਪਿੰਡ ਦੇ ਵਿੱਚ ਆ ਜੀ, ਇੱਥੋਂ ਅੱਧਾ ਕਿਲੋਮੀਟਰ ਸਾਈਡ 'ਤੇ ਆ ਜੀ। ਉਹ ਪਟਵਾਰੀ ਨਾਲ ਕੰਮ ਕਰਦਾ, ਧਰਮਕੋਟ ਜੋਬ ਕਰਦਾ ਮੁੰਡਾ, ਉਹ ਉਸ ਘਰ ਵਿੱਚ ਰਹਿੰਦੇ ਆ ਜੀ। ਇੱਕ ਬੇਟਾ ਪੰਜ ਸਾਲ ਪਹਿਲਾਂ ਜਿਹੜਾ ਬਲਜਿੰਦਰ ਸਿੰਘ, ਛੋਟਾ ਬੇਟਾ ਬਲਜਿੰਦਰ ਸਿੰਘ, ਉਹ ਦੁਬਈ ਗਿਆ ਜੀ, ਪੰਜ ਸਾਲ ਪਹਿਲਾਂ ਦਾ ਗਿਆ, ਦੋ ਸਾਲ ਪਹਿਲਾਂ ਗੇੜਾ ਲੱਗ ਗਿਆ ਜੀ ਉੱਥੇ। ਇੱਕ ਨੂੰਹ ਰਾਣੀ ਘਰ 'ਚ ਰਹਿ ਰਹੀ ਨਾਲ ਜੀ ਇਹਨਾਂ ਦੇ।
ਇਕੱਲੇ ਰਹਿੰਦੇ?
ਇਹ ਜਿਹੜਾ ਕੇਸ ਵੂਮਨ ਸੈੱਲ ਚ ਚੱਲ ਰਿਹਾ, ਪਤਾ ਕਾਹਦਾ ਕੋਈ ਕੀ ਆ ਉਹਦੇ?
ਇਹਨਾਂ ਦਾ ਜਿਹੜੀ ਨੂੰਹ ਰਾਣੀ ਨੇ ਖਰਚੇ ਦਾ ਪਾਇਆ ਸੀ ਕਿ ਨਹੀਂ ਮੈਨੂੰ ਘਰੇ ਮੈਂ ਤੰਗ ਪਰੇਸ਼ਾਨ ਆ, ਜਿਹੜਾ ਮੁੰਡਾ ਬਾਹਰ ਮੈਨੂੰ ਖਰਚਾ ਭੇਜਦਾ ਨਹੀਂ ਗਾ, ਮੇਰੇ ਜਿਹੜੇ ਬੱਚੇ ਦੋ ਪੜ੍ਹਦੇ ਆ, ਉਹਨਾਂ ਦਾ ਫੀਸ।